ਇਹਦਾ ਵੀਰੇ ਖੱਖੜੀ ਖਰਬੂਜਿਆਂ ਦਾ ਬਾੜਾ, ਘਾਟੇ ਵਾਧੇ ਇਹਨਾਂ 'ਚ ਤਾਂ ਚੱਲਣੇ ਪੈਂਦੇ ਆ।
ਠੀਕ ਹੈ।
ਇਹ ਫੇਰ ਗਾਹਾਂ ਬੱਕਰੀ ਦਾ ਫੇਰ ਖੜਨਾ ਜਾ ਕੇ, ਫੇਰ ਗਾਹਾਂ ਦੀ ਗਾਹਾਂ ਫੇਰ ਪਾਲੀ ਦਿਖਾਉਂਦਾਗਾ। ਇਹਦਾ ਕੇਰਾਂ ਬੰਦੇ ਨੂੰ ਮਾਰ ਕੇ ਫੇਰ ਖੜਾ ਕਰ ਦਿੰਦੀਆਂ ਨੇ।
ਠੀਕ ਹੈ।
ਇਹ ਕੇਰਾਂ ਦਾ ਡੇਗ ਦਿੰਦੀਆਂ ਨੇ। ਕੇਰਾਂ ਦਾ ਬੰਦੇ ਦਾ ਐ ਹੋ ਜਾਂਦਾ ਵੀ ਇਹਨਾਂ ਨੂੰ ਛੱਡ, ਕੀ ਫਾਇਦਾ ਗਾ ਇਹਨਾਂ ਦਾ ਰੱਖੀਆਂ ਦਾ।
ਹੌਸਲਾ ਟੁੱਟ ਜਾਂਦਾ ਬੰਦੇ ਦਾ।
ਹੌਸਲਾ ਟੁੱਟ ਜਾਂਦਾ। ਇਹਨਾਂ ਦੇ ਵਿੱਚ ਹੌਸਲੇ ਪੁਗਾਉਣੇ ਪੈਂਦੇ ਨੇ, ਫੇਰ ਨੌ ਬਣਦੇ ਨੇ ਜਾ ਕੇ। ਜਿਹੜੀਆਂ ਨੇ ਹੁਣ ਦੇ ਕੇ ਘੰਟਾ ਗੇੜਾ ਬੱਕਰੀਆਂ ਘਰੇ ਵਾੜਦੇ ਆ ਵੀ ਚੱਲ ਘਰੇ ਪਾ ਦਾਂਗੇ, ਘਰੇ ਵੀਰੇ ਕੁਛ ਨਹੀਂ ਬਣਦਾ ਇਹਨਾਂ ਦਾ।
ਠੀਕ ਹੈ।
ਜਿਹੜਾ ਬੰਦਾ ਆਥਣ ਤੋਂ ਤੜਕੇ ਤੋਂ ਬੱਕਰੀ ਲੈ ਕੇ ਆਥਣ ਤੱਕ ਉਹਦੀ ਠੋਕ ਕੇ ਰੱਖੂ ਉਹਨੂੰ, ਉਹ ਮੇਲੇ ਤੇ ਵੀ ਦਿਖਾਊਗਾ ਬੱਕਰੀ ਵੀ ਹਾਂ।
ਹਾਂ।
ਅਗਲਾ ਵੀ ਦੇਖੂ ਵੀ ਭੈਣ ਦੀ ਬੱਕਰੀ ਹੈਗੀ ਹੈਗੀ। ਉਹ ਬੱਕਰੀ ਚਰ ਕੇ ਆਵੇ ਘਰੇ, ਕੌਲਾ ਦਾਣੇ ਦਾ ਖਾਵੇ, ਸਾਲੀ ਬੱਕਰੀ ਤੜਕੇ ਨੂੰ ਕਹਿ ਦਿੰਦੀ ਆ ਜਾ ਕੇ ਚੋਲਾ।
ਚੋਲਾ।
ਹੈਂ? ਜਿਹੜੀ ਹੁਣ ਬਾਹਰਲੀ ਚਰਾਈ ਤੇ ਫਿਰ 12 ਵਜੇ ਨੂੰ ਬਈ, ਫਿਰ ਉਹਦਾ ਕਹਿੰਦੇ ਹੁਣ ਜਦੋਂ ਮਰਜ਼ੀ ਬੈਠੀ ਚੱਲ, ਮੈਂ ਤਾਂ ਦੇਊਂਗੀ।
ਹਾਂ।
ਹਾਂ, ਦੇਖ ਕੇ ਪੜਾਕੂ ਮੁੰਡੇ ਮੁੱਕ ਗਈ ਸੀ ਮੋਰਨੀ, ਗਲੀਆਂ ਦੇ ਕੱਖਾਂ ਦੀ ਵੀ ਪੈ ਜਾਂਦੀ ਲੋੜ ਨੀ। ਹਾਏ ਸ਼ਹਿਰ ਦਾ ਸਕੂਲ ਦੇਖ ਭੁੱਲ ਗਈ ਸੀ ਪਿੰਡ ਨੀ, ਅੰਬਾਂ ਨਾਲੋਂ ਵੱਧ ਕੰਮ ਆ ਜਾਂਦੇ ਰਿੰਡ ਨੀ। ਹਾਏ ਮੌਤ ਵੇਲੇ ਯਾਦ ਆ ਗਏ ਸੱਜਣ ਪੁਰਾਣੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆਂ ਬਾਈ ਜੀ ਕਾਲੇ ਕੇ ਬੱਕਰੀਆਂ ਦੇ ਮੇਲੇ ਦੇ ਵਿੱਚ, ਤੇ ਇੱਥੇ ਬਾਈ ਜ਼ਿਲ੍ਹਾ ਸੰਗਰੂਰ ਤੋਂ ਆਏ ਆ ਬੱਕਰੀਆਂ ਵਾਲੇ ਸ਼ੌਕੀਨ ਭਰਾ, ਕੁੜਤੇ ਚਾਦਰੇ ਲਾ ਕੇ, ਤੇ ਨੌਜਵਾਨ ਮੁੰਡੇ ਆ ਸਾਰੇ, ਬੱਕਰੀਆਂ ਦਾ ਰੱਖਦੇ ਆ ਪੂਰਾ ਸ਼ੌਂਕ। ਆਜੋ ਗੱਲਬਾਤ ਕਰਾਉਣੇ ਆ ਬਾਈ ਦੇ ਨਾਲ। ਬਾਈ ਕੀ ਹਾਲ ਆ?
ਵਧੀਆ ਵੀਰੇ।
ਆਪਣਾ ਨਾਮ ਤੇ ਪਿੰਡ ਦੱਸ ਦੇ ਬਾਈ।
ਬਾਈ ਨਾਮ ਮੇਰਾ ਸੁੱਖਾ ਹੈਗਾ, ਪਿੰਡ ਘਰਾਚੋਂ ਆ।
ਘਰਾਚੋਂ ਤੋਂ ਆਇਆ ਬਾਈ, ਹੈਂ?
ਹਾਂ।
ਤੇ ਆਪਣੇ ਨਾਲ ਸਾਰੇ ਮਿੱਤਰ ਆਪਣੇ ਬੱਕਰੀਆਂ
ਹਾਂ ਹਾਂ ਬਾਈ, ਆਪਣੇ ਤਾਂ ਭਾਈ ਨੇ।
ਠੀਕ ਆ ਬਾਈ।
ਹਾਂ।
ਕਿੰਨੇ ਸਾਲਾਂ ਦਾ ਬਾਈ ਸ਼ੌਂਕ ਆ ਬੱਕਰੀਆਂ ਦਾ ਆਪਾਂ ਨੂੰ?
ਬਾਈ ਬੱਕਰੀਆਂ ਦਾ ਯਾਰ ਆਪਣੇ ਮੁੱਢ ਦੀਆਂ ਰਹਿੰਦੀਆਂ ਨੇ।
ਠੀਕ ਹੈ ਬਾਈ।
ਹਾਂ।
ਉਮਰ ਕਿੰਨੀ ਹੋ ਗਈ ਤੇਰੀ?
ਬਾਈ ਉਮਰ ਹੈਗੀ ਆ ਮੇਰੀ 16 ਸਾਲ ਦੀ।
16 ਸਾਲ।
ਹਾਂ ਵੀਰੇ।
ਤੇ ਬੱਕਰੀਆਂ 'ਚ ਸ਼ੁਰੂ ਤੋਂ ਫਿਰ, ਪੜ੍ਹਾਈ ਪੜੂਈ ਨਹੀਂ ਕੀਤੀ?
ਨਾ ਯਾਰ ਬਾਈ, ਮੈਂ ਤਾਂ ਪੜ੍ਹਾਈ ਤਾਂ ਕਰੀ ਨਹੀਂ ਹੈਗੀ।
ਅੱਛਾ।
ਨਾ।
ਕਿੰਨੀਆਂ ਬੱਕਰੀਆਂ ਬਾਈ?
ਬਾਈ ਬੱਕਰੀਆਂ ਹੈਗੀਆਂ ਨੇ 20-25 ਆਪਣੇ ਲਵੇ।
ਠੀਕ ਆ। ਹਾਂ। ਚਰਾਈ ਤੇ ਰੱਖਦੇ ਹੋ ਬੱਕਰੀਆਂ?
ਹਾਂ ਵੀਰੇ, ਚਰਾਈ ਤੇ ਰੱਖਦੇ ਆ, ਕੁਛ ਘਰੇ ਨੀਰਾ ਚਾਰਾ ਪਾ ਦਿੰਦੇ ਆ।
ਠੀਕ ਆ ਬਾਈ। ਤੇ ਅੱਜ ਫਿਰ ਮੇਲੇ ਤੇ ਬਾਈ ਮੱਥਾ ਟੇਕਣ ਹੀ ਆਏ ਹੋ?
ਹਾਂ ਵੀਰੇ, ਮੱਥਾ ਟੇਕਣ ਵੀ ਆਏ ਆ, ਆਪਦਾ ਸ਼ੌਂਕ ਵੀ ਦੇ ਪੁਗਾਉਣ ਆਏ ਆਂਗੇ ਉਰੇ।
ਠੀਕ ਆ।
ਹਾਂ।
ਜਿਵੇਂ ਹੁਣ ਤੁਸੀਂ ਬਾਈ ਕੁੜਤਾ ਚਾਦਰਾ ਲਾਇਆ ਹਨਾ?
ਹਾਂ ਜੀ।
ਬਹੁਤ ਸੋਹਣਾ ਲੱਗਦਾ ਪਹਿਰਾਵਾ, ਪੱਗ ਬੰਨ੍ਹੀ ਆ। ਤੇ ਇਹ ਸ਼ੌਂਕ ਫਿਰ ਅੱਜ ਮੇਲੇ ਤੇ ਆ ਕਿ ਵੈਸੇ ਵੀ ਲਾ ਲੈਂਦੇ ਹੋ ਕੁੜਤਾ?
ਨਾ ਨਾ ਵੀਰੇ, ਵੈਸੇ ਵੀ ਲਾ ਲੈਂਦੇ ਆਂਗੇ ਆਪਾਂ ਬੱਕਰੀ।
ਠੀਕ ਆ।
ਹਾਂ।
ਤੇ ਕਿਵੇਂ ਦਾ ਕੰਮ ਹੈਗਾ ਬਾਈ ਬੱਕਰੀਆਂ ਦਾ, ਕਮਾਈ ਕਮੂਈ ਹੁੰਦੀ ਇਹਦੇ ਚੋਂ ਚੰਗੀ?
ਬਾਈ ਯਾਰ ਕਮਾਈ ਤਾਂ ਇਹ ਮਿਹਨਤ ਦੇ ਸਿਰ ਤੇ ਆ।
ਅੱਛਾ।
ਬੰਦਾ ਇਹਨਾਂ ਦੀ ਦੇਖਭਾਲ ਕਰੇ, ਤੜਕੀ ਉੱਠੇ 4 ਵਜੇ ਨੂੰ ਬੱਕਰੀ, ਜੇ ਬੰਦਾ 8 ਵਜੇ ਉੱਠੂਗਾ ਤਾਂ ਜਿਹੜਾ ਬੱਕਰੀਆਂ ਤੜਕੇ ਉੱਠ ਕੇ ਜਿਹੜੀਆਂ ਮੂਤ ਕਰਨੀਆਂ, ਉਹ ਵਾਲੀਆਂ ਗਾਹਾਂ ਜਾ ਕੇ ਸੱਥ 'ਚ ਕਰਨ ਜਾ ਕੇ। ਜਿਹੜੀਆਂ ਬੱਕਰੀਆਂ ਹੁਣ ਉੱਥੇ ਵਿਚਾਰੀਆਂ ਮੂਤ 'ਚ ਬੈਠੀਆਂ ਨੇ, ਪਾਲੀ 8 ਵਜੇ ਉੱਠ ਖੜਿਆ, ਬੱਕਰੀਆਂ ਭਿੱਜੀਆਂ ਹੋਈਆਂ ਨੇ, ਲੇਵੇ ਲਿਬੜੇ ਹੋਏ ਨੇ, ਕੀ ਅਗਲਾ ਦੁੱਧ ਨੂੰ ਕਰੂਗਾ, ਕੀ ਚਰਾਈ ਨੂੰ ਕਰੂਗਾ?
ਬਿਲਕੁਲ।
ਬੰਦਾ 4 ਵਜੇ ਦਾ ਉੱਠਿਆ ਹੋਇਆ ਘੰਟੇ ਦੇ ਵਿੱਚ ਕੰਮ ਨਿਬੇੜ ਕੇ ਜਦੋਂ ਹੋਰ ਪਾਲੀ ਉੱਠੂ, ਉਦੋਂ ਨੂੰ ਭੈਣ ਦੀਆਂ ਬੱਕਰੀਆਂ 7 ਵਜੇ ਖੜੀਆਂ ਲਾਈਆਂ ਹੋਣ।
ਸਹੀ ਆ।
ਤੁਸੀਂ ਕਿੰਨੇ ਵਜੇ ਉੱਠਦੇ ਹੋ?
ਮੈਂ ਵੀਰੇ, ਮੈਂ 6 ਵਜੇ ਉੱਠ ਖੜਦਾ।
ਤੇ ਕਿਵੇਂ ਕੰਮ ਕਰਦੇ ਹੋ ਉੱਠ ਕੇ? ਪਹਿਲਾਂ ਕੀ ਕੀ ਹੁੰਦਾ ਬੱਕਰੀਆਂ 'ਚ ਕੰਮ?
ਬਾਈ ਪਹਿਲਾਂ ਤਾਂ ਯਾਰ ਉੱਠ ਕੇ ਧਾਰ ਡੋਕੀ ਚੋਣੀ, ਧਾਰ ਡੋਕੀ ਕੱਢ ਕੇ ਫਿਰ ਮੇਮਣੇ ਚੰਘਾਉਣੇ, ਮੇਮਣੇ ਚੰਘਾ ਕੇ ਲਾ ਕੇ ਝੋਲੇ, ਫਿਰ ਬੱਕਰੀਆਂ ਸੱਥ 'ਚ ਛੱਡ ਕੇ ਆਉਣੀਆਂ।
ਠੀਕ ਆ।
ਫਿਰ ਸੱਥ 'ਚ ਛੱਡ ਕੇ ਝਾੜੂ ਆਪ ਲਾਉਣਾ ਵੀਰੇ। ਝਾੜੂ ਲਾ ਕੇ ਕੂੜਾ ਬਾੜਾ ਸਿੱਟ ਕੇ ਫਿਰ ਰੋਟੀ ਪਾਣੀ ਖਾ ਕੇ ਫਿਰ ਬੱਕਰੀਆਂ ਛੱਡਦਾ।
ਠੀਕ ਆ। ਤੇ ਬਾਈ, ਜਦੋਂ ਤੁਸੀਂ ਇਹ ਕੰਮ 'ਚ ਆਏ ਸੀ ਬਚਪਨ 'ਚ, ਉਦੋਂ ਐ ਨਹੀਂ ਸੋਚਿਆ ਵੀ ਪੜ੍ਹ ਲਈਏ, ਹੋਰ ਕੰਮ ਕਰ ਲਈਏ?
ਹਾਂ ਜੀ। ਬਾਈ ਯਾਰ, ਬਸ ਸ਼ੌਂਕ ਹੀ ਹੱਡਾਂ 'ਚ ਰਚ ਗਿਆ।
ਅੱਛਾ।
ਬਸ ਛੋਟਾ ਜਿਹਾ ਹੁੰਦਾ ਮੇਲਿਆਂ ਦੇ ਹੀ ਬਾਪ ਮੇਰਾ ਲੈ ਜਾਂਦਾ ਤੀ। ਬਾਈ ਸ਼ੌਂਕ ਜਾਗ ਪਿਆ ਕੁੜਤੇ ਚਾਦਰਿਆਂ ਦਾ, ਬਸ ਫਿਰ ਇਹ ਬਸ ਤਿਆਰ ਕਰ ਲਈ।
ਬਾਪੂ ਜੀ ਦਾ ਕੀ ਨਾਂ ਸੀ ਆਪਣੇ ਦਾ?
ਮੇਰੇ ਬਾਪ ਦਾ ਨਾਮ ਕਾਲਾ ਗਾ ਜੀ।
ਕਾਲਾ ਸਿੰਘ। ਤੇ ਉਹਨਾਂ ਕੋਲੇ ਵੀ ਰੱਖੀਆਂ ਸੀ ਬੱਕਰੀਆਂ?
ਹਾਂ ਹਾਂ ਵੀਰੇ, ਉਹਨਾਂ ਹਾਂ ਜੀ।
ਪਿਓ ਦਾਦੇ ਤੋਂ ਰੱਖੀਆਂ ਸੀ? ਠੀਕ ਆ ਬਾਈ। ਤੇ ਬਾਈ, ਚਰਾਈ ਤੇ ਲਿਜਾਣਾ ਬੱਕਰੀਆਂ ਰੱਜ ਜਾਂਦੀਆਂ ਕਿ ਘਰੇ ਵੀ ਦਾਣਾ ਪੱਠਾ ਪਾਉਣਾ ਪੈਂਦਾ?
ਵੀਰੇ ਦੇਖ ਯਾਰ, ਜੇ ਬੰਦਾ ਬਾਹਰੋਂ ਬੱਕਰੀ ਠੋਕ ਕੇ ਲੈ ਕੇ ਆਉਂਦਾਗਾ, ਜਿਹੜੇ ਨੇ ਦਿਨ ਰਾਤ ਦੇਖਣੀ ਹੀ ਨਹੀਂ ਹੈਗੀ, ਜਿਹੜਾ ਬੱਕਰੀਆਂ 'ਚ ਰੋਧਿਆ ਪਿਆਗਾ, ਹੈ ਉਹਦਾ ਫਿਰ ਉਹਦੀ ਤਾਂ ਚਰਾਈ ਦੇ ਸਿਰ ਤੇ ਹੋਏ ਨੇ।
ਹਾਂ,
ਜਿਹੜੀਆਂ ਨੇ ਹੁਣ ਦੇ ਕੇ ਘੰਟਾ ਗੇੜਾ ਬੱਕਰੀਆਂ ਘਰੇ ਵਾੜਦੇ ਆ ਵੀ ਚੱਲ ਘਰੇ ਪਾ ਦਾਂਗੇ, ਘਰੇ ਵੀਰੇ ਕੁਛ ਨਹੀਂ ਬਣਦਾ ਇਹਨਾਂ ਦਾ।
ਠੀਕ ਹੈ।
ਜਿਹੜਾ ਬੰਦਾ ਆਥਣ ਤੋਂ ਤੜਕੇ ਤੋਂ ਬੱਕਰੀ ਲੈ ਕੇ ਆਥਣ ਤੱਕ ਉਹਦੀ ਠੋਕ ਕੇ ਰੱਖੂ ਉਹਨੂੰ, ਉਹ ਮੇਲੇ ਤੇ ਵੀ ਦਿਖਾਊਗਾ ਬੱਕਰੀ ਵੀ ਹਾਂ।
ਹਾਂ।
ਅਗਲਾ ਵੀ ਦੇਖੂ ਵੀ ਭੈਣ ਦੀ ਬੱਕਰੀ ਹੈਗੀ ਹੈਗੀ। ਹੈਂ, ਜੇ ਹੁਣ ਆਪਾਂ ਨੇ ਭੈਣ ਦੀ ਤੜਕੇ 9 ਵਜੇ ਛੱਡੀਆਂ ਬੱਕਰੀਆਂ, 4 ਵਜੇ ਘਰੇ ਲਿਆ ਕੇ ਵਾੜਤੀਆਂ, ਉਹ ਨਹੀਂ ਗੱਲ ਬਣਦੀ ਹੈਗੀ।
ਫੇਰ ਨਹੀਂ ਗੱਲ ਬਣਦੀ। ਠੀਕ ਹੈ ਬਾਈ। ਬਾਈ, ਉਮਰ ਛੋਟੀ ਆ, ਗੱਲਾਂ ਬਹੁਤ ਘੈਂਟ ਕਰਦਾ, ਤਜਰਬੇ ਬਹੁਤ ਕਰੀ ਬੈਠਾ ਹਨਾ।
ਹਾਂ ਵੀਰੇ।
ਤੇ ਜਿਵੇਂ ਬਾਈ ਅੱਜ ਕੱਲ ਬੱਕਰੀਆਂ ਦਾ ਕੰਮ ਬਹੁਤ ਚੱਲਿਆ।
ਹਾਂ ਜੀ।
ਨਵੇਂ ਮੁੰਡੇ ਹੁਣ ਜ਼ਿਮੀਂਦਾਰਾਂ ਦੇ ਵੀ ਰੱਖੀ ਬੈਠੇ ਆ, ਪਰ ਬੰਦਾ ਸਿਰੇ ਕੋਈ ਚੜ੍ਹਦਾ, ਫੇਲ ਹੋ ਜਾਂਦੇ ਆ। ਕੀ ਕਾਰਨ ਆ ਉਹਦਾ? ਕੀ ਕਾਰਨ ਆ? ਤੁਸੀਂ ਕੀ ਸਮਝਦੇ ਹੋ, ਫੇਲ ਕਿਉਂ ਹੁੰਦੇ ਆ ਬੰਦੇ?
ਇਹ ਫੇਲ ਵੀਰੇ ਦੇਖ ਯਾਰ, ਹੁਣ ਕੁਛ ਤਾਂ ਐ ਕਹਿੰਦੇ ਨੇ ਵੀ ਵਿੱਚੋਂ ਬੱਕਰੀ ਬਈ ਮਰ ਗਈ, ਬੰਦੇ ਦਾ ਜੀ ਉਤਰ ਜਾਂਦਾ। ਠੀਕ ਆ, ਇਹਦਾ ਵੀਰੇ ਖੱਖੜੀ ਖਰਬੂਜਿਆਂ ਦਾ ਬਾੜਾ, ਘਾਟੇ ਵਾਧੇ ਇਹਨਾਂ 'ਚ ਤਾਂ ਚੱਲਣੇ ਪੈਂਦੇ ਆ।
ਠੀਕ ਹੈ।
ਇਹ ਫੇਰ ਗਾਹਾਂ ਬੱਕਰੀ ਦਾ ਫੇਰ ਖੜਨਾ ਜਾ ਕੇ, ਫੇਰ ਗਾਹਾਂ ਦੀ ਗਾਹਾਂ ਫੇਰ ਪਾਲੀ ਦਿਖਾਉਂਦਾਗਾ। ਇਹਦਾ ਕੇਰਾਂ ਬੰਦੇ ਨੂੰ ਮਾਰ ਕੇ ਫੇਰ ਖੜਾ ਕਰ ਦਿੰਦੀਆਂ ਨੇ।
ਠੀਕ ਹੈ।
ਇਹ ਕੇਰਾਂ ਦਾ ਡੇਗ ਦਿੰਦੀਆਂ ਨੇ। ਕੇਰਾਂ ਦਾ ਬੰਦੇ ਦਾ ਐ ਹੋ ਜਾਂਦਾ ਵੀ ਇਹਨਾਂ ਨੂੰ ਛੱਡ, ਕੀ ਫਾਇਦਾ ਗਾ ਇਹਨਾਂ ਦਾ ਰੱਖੀਆਂ ਦਾ।
ਹੌਸਲਾ ਟੁੱਟ ਜਾਂਦਾ ਬੰਦੇ।
ਹੌਸਲਾ ਟੁੱਟ ਜਾਂਦਾ। ਇਹਨਾਂ ਦੇ ਵਿੱਚ ਹੌਸਲੇ ਪੁਗਾਉਣੇ ਪੈਂਦੇ ਨੇ, ਫੇਰ ਨੌ ਬਣਦੇ ਨੇ ਜਾ ਕੇ ਜੀ।
ਠੀਕ ਹੈ।
ਇਹਨਾਂ ਦਾ ਗਾਂ ਬਾਹਰੋਂ ਬੱਕਰੀ ਚਰ ਕੇ ਆਵੇ ਘਰੇ, ਕੌਲਾ ਦਾਣੇ ਦਾ ਖਾਵੇ, ਸਾਲੀ ਬੱਕਰੀ ਤੜਕੇ ਨੂੰ ਕਹਿ ਦਿੰਦੀ ਆ ਜਾ ਕੇ ਚੋਲਾ।
ਚੋਲਾ।
ਹੈਂ, ਜਿਹੜੀ ਹੁਣ ਬਾਹਰਲੀ ਚਰਾਈ ਦਾ ਫਿਰ 12 ਵਜੇ ਨੂੰ ਬਈ, ਫਿਰ ਉਹਦਾ ਕਹਿੰਦੇ ਹੁਣ ਜਦੋਂ ਮਰਜ਼ੀ ਬੈਠੀ ਚੱਲ, ਮੈਂ ਤਾਂ ਦੇਊਂਗੀ।
ਹਾਂ।
ਜਿਹੜੀ ਹੁਣ ਪਈ ਕਿਲੋ ਅੰਦਰ ਬੱਕਰੀ ਦੇ ਦਾਣੇ ਗਏ ਹੋਏ ਨੇ, ਬਾਹਰੋਂ ਬੱਕਰੀ ਡੱਕ ਕੇ ਆਈ ਹੋਈ ਆ, ਉਹਦਾ ਫਿਰ ਬਾਲਟੀ ਖੜਕਾ ਦੀ ਮੇਰੇ ਸਾਲੇ ਦੀ, ਆਏ ਆਉਂਦੀ ਹੁੰਦੀ ਆ ਲੇਰਾਂ ਮਾਰਦੀ। ਮੇਮਣਾ ਦਾ ਮੇਮਣਾ ਛੱਡ, ਪਾਲੀ ਨੂੰ ਚੱਟਣ ਲੱਗ ਜਾਂਦੀ ਹੈਗੀ।
ਠੀਕ ਹੈ। ਤੁਸੀਂ ਬਾਈ ਬੱਕਰੀਆਂ ਰੱਖੀਆਂ ਸ਼ੁਰੂ ਤੋਂ ਕਿ ਭੇਡਾਂ ਭੂਡਾਂ ਦਾ ਵੀ ਸ਼ੌਂਕ ਸੀਗਾ?
ਨਾ ਵੀਰੇ, ਭੇਡਾਂ ਦਾ ਹੈਗਾ ਸੀ, ਭੇਡਾਂ ਮੇਰੇ ਲਵੇ ਹੈਗੀਆਂ ਸੀ 16-15 ਭੇਡਾਂ।
ਅੱਛਾ।
ਭੇਡਾਂ ਬਈ ਮੇਰੀਆਂ ਮਰ ਗਈਆਂ ਤੀ।
ਅੱਛਾ।
ਚੱਲ ਬਈ ਜਦ ਮੇਰੀਆਂ ਭੇਡਾਂ ਮਰ ਗਈਆਂ, ਫਿਰ ਮੈਨੇ ਉੱਥੋਂ ਭੇਡਾਂ ਦਾ ਸ਼ੌਂਕ ਘਟਾਤਾ। ਫਿਰ ਮੈਨੇ ਬੱਕਰੀਆਂ ਆਪਦੀਆਂ ਪਾਲ ਲਈਆਂ।
ਛੱਡ ਦੇ ਬਈ ਬੱਕਰਾ, ਕੋਈ ਚੱਕਰ ਨਹੀਂ।
ਤੇ ਬਾਈ ਜਿਵੇਂ ਆਪਣੇ ਬਿਮਾਰੀਆਂ ਬਹੁਤ ਆ ਜਾਂਦੀਆਂ ਬੱਕਰੀਆਂ, ਜਿਵੇਂ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਸਿਆਲਾਂ 'ਚ, ਗਰਮੀਆਂ 'ਚ ਹਨਾ, ਮੋਕ ਲੱਗ ਗਈ ਬੱਕਰੀ ਨੂੰ, ਇਹੋ ਜਿਹੀਆਂ ਜਦੋਂ ਬਿਮਾਰੀਆਂ ਆਉਂਦੀਆਂ ਆਪ ਇਲਾਜ ਕਰ ਲੈਂਦੇ ਹੋ ਕਿ ਡਾਕਟਰ ਬੁਲਾਉਣਾ ਪੈਂਦਾ?
ਵੀਰੇ ਦੇਖ, ਜਿਹੜਾ ਆਪਾਂ ਨੂੰ ਆਪਣੇ ਹਿਸਾਬ ਚ ਆਉਂਦਾ ਕੰਮ ਉਹਦਾ ਆਪਾਂ ਆਪੇ ਕਰ ਲੈਂਦੇ ਆਂਗੇ। ਜਦੋਂ ਬਈ ਆਪਣੇ ਵੱਸ ਚੋਂ ਬਾਹਰ ਹੋ ਜਾਂਦਾਗਾ ਫਿਰ ਆਪਾਂ ਡਾਕਟਰ ਵੀ ਬੁਲਾ ਲੈਂਦੇ।
ਠੀਕ ਹੈ ਬਾਈ, ਸਹੀ ਗੱਲ ਆ ਬਾਈ। ਫਿਰ ਚਾਦਰਾ ਚੂਦਰਾ ਲਾਇਆ, ਗਾਉਣ ਦਾ ਵੀ ਸ਼ੌਂਕ ਹੈਗਾ?
ਹਾਂ ਹਾਂ ਵੀਰੇ, ਗਾਉਣ ਦਾ ਵੀ ਸ਼ੌਂਕ ਤਾਂ ਸੁਣਾ ਦਾਂਗੇ ਵੀਰੇ।
ਸੁਣਾਏਗਾ ਕੋਈ ਗੀਤ? ਸੁਣਾ ਦੇ ਯਾਰ।
ਹਾਏ ਪੰਜ ਸੱਤ ਪੜ੍ਹ ਕੇ ਤੂੰ ਮੈਡਮ ਕਹਾਉਂਦੀ ਸੀ, ਪਾਲੀਆਂ ਦੇ ਵਿੱਚੋਂ ਨੀ ਮੁਸਕ ਤੈਨੂੰ ਆਉਂਦੀ ਸੀ। ਰੱਬ ਦੇ ਤਾਂ ਘਰ ਚ ਹਨੇਰ ਨੀ ਹੁੰਦਾ, ਰੱਬ ਦੇ ਤਾਂ ਘਰ ਚ ਹਨੇਰ ਨੀ ਹੁੰਦਾ, ਤਾਈਓ ਕਰਦੀਆਂ ਹਾੜੇ ਅੱਜ ਮੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਤੂੰ ਯਾਦ ਕਰ ਗੱਲਾਂ ਹੁਣ ਬਚਪਨ ਵਾਲੀਆਂ, ਸਾਡੇ ਘਰੇ ਹੁੰਦੀਆਂ ਸੀ ਬੱਕਰੀਆਂ ਬਾਲੀਆਂ। ਹਾਏ ਤੂੰ ਵੀ ਬਿੱਲੋ ਉਦੋਂ ਪਹਿਲੀ ਹੀ ਕੱਚੀ ਵਿੱਚ ਪੜ੍ਹਦੀ ਸੀ, ਮੇਮਣੇ ਚੱਕਣ ਦੀ ਮਾਰੀ ਮੇਰੇ ਨਾਲ ਲੜਦੀ ਸੀ। ਹਾਏ ਪੜ੍ਹ ਲਿਖ ਕੇ ਤੂੰ ਬਣੀ ਪੁੰਨਿਆਂ ਦਾ ਚੰਨ, ਪੜ੍ਹ ਲਿਖ ਕੇ ਤੂੰ ਬਣੀ ਪੁੰਨਿਆਂ ਦਾ ਚੰਨ, ਅਸੀਂ ਰਹਿ ਗਏ ਨੀ ਮੱਝਾਂ ਦੇ ਹਨੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਹਾਏ ਦੇਖ ਕੇ ਪੜਾਕੂ ਮੁੰਡੇ ਮੁੱਕ ਗਈ ਸੀ ਮੋਰਨੀ, ਗਲੀਆਂ ਦੇ ਕੱਖਾਂ ਦੀ ਵੀ ਪੈ ਜਾਂਦੀ ਲੋੜ ਨੀ। ਹਾਏ ਸ਼ਹਿਰ ਦਾ ਸਕੂਲ ਦੇਖ ਭੁੱਲ ਗਈ ਸੀ ਪਿੰਡਣੀ, ਅੰਬਾਂ ਨਾਲੋਂ ਵੱਧ ਕੰਮ ਆ ਜਾਂਦੇ ਰੈਂਡਣੀ। ਹਾਏ ਮੌਤ ਵੇਲੇ ਯਾਦ ਆ ਗਏ ਸੱਜਣ ਪੁਰਾਣੇ, ਹਾਏ ਮੌਤ ਵੇਲੇ ਯਾਦ ਆ ਗਏ ਸੱਜਣ ਪੁਰਾਣੇ, ਅਸੀਂ ਰਹਿ ਗਏ ਨੀ ਮੱਝਾਂ ਦੇ ਹਨੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਹਾਏ ਨੀ ਤੂੰ ਬੱਕਰੀ ਨੂੰ ਛੱਡ ਦੁੱਧ ਪੇੜ ਦਾ ਲਿਆ ਦੂੰਗਾ, ਤੂੰ ਹੋ ਜੇ ਠੀਕ ਖੂਨ ਆਪ ਦਾ ਪਿਆ ਦੂੰਗਾ। ਨੀ ਤੂੰ ਬੱਕਰੀ ਨੂੰ ਛੱਡ ਦੁੱਧ ਪੇੜ ਦਾ ਲਿਆ ਦੂੰਗਾ, ਤੂੰ ਹੋ ਜੇ ਠੀਕ ਖੂਨ ਆਪ ਦਾ ਪਿਆ ਦੂੰਗਾ। ਹਾਏ ਤੇਰੇ ਹੀ ਮੌਤ ਲੈ ਜਾਣ ਮੈਨੂੰ ਨੀ, ਜੰਮ ਜੂਤਾਂ ਥਾਈਂ ਗੱਲ ਖੋਲ ਕੇ ਸੁਣਾ ਦੂੰਗਾ। ਹਾਏ ਸਾਡੀ ਅਰਥੀ ਤੇ ਪੈਂਦੇ ਵੈਣ ਹੀ ਨੇ ਚੰਗੇ, ਸਾਡੀ ਅਰਥੀ ਤੇ ਪੈਂਦੇ ਵੈਣ ਹੀ ਨੇ ਚੰਗੇ, ਤੇਰੀ ਡੋਲੀ ਉੱਤੇ ਲੱਗੀ ਜਾਣ ਹੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਹਾਏ ਅੱਜ ਨੂੰ ਤਾਂ ਮੈਂ ਵੀ ਹੁੰਦਾ ਵੱਡਾ ਕਲਾਕਾਰ ਨੀ, ਸੁੱਖਪ੍ਰੀਤ ਨੂੰ ਗਰੀਬੀ ਗਈ ਮਾਰ ਨੀ। ਹਾਏ ਉਹੀ ਇਹ ਕਿੱਕਰਾਂ ਨੇ, ਉਹੀ ਇਹ ਨੀ ਚੋਆ ਸਾਡਾ, ਜਿੱਥੇ ਆਪਾਂ ਮਿਲਦੇ ਸੀ ਕਰ ਕੁਝ ਯਾਦ ਨੀ। ਹਾਏ ਆਖਦੇ ਨੇ ਲੋਕ ਜਿਹਨੂੰ ਪਿੰਡ ਤਾਂ ਘਰਾਚੋਂ, ਆਖਦੇ ਨੇ ਲੋਕ ਜਿਹਨੂੰ ਪਿੰਡ ਤਾਂ ਘਰਾਚੋਂ, ਹੁਣ ਵੱਖੋਂ ਵੱਖ ਹੋ ਗਏ ਨੇ ਬਥੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ, ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਧੰਨਵਾਦ ਜੀ।
ਬਹੁਤ ਵਧੀਆ, ਬਹੁਤ ਵਧੀਆ।
ਵਾਹ ਵੀ ਵਾਹ, ਚੱਕ ਦੇ ਰੇਸ, ਚੱਕ ਦੇ।
ਚੁੱਪ ਬਾਈ ਇੱਕ ਮਿੰਟ। ਹਾਂਜੀ।
ਹਾਏ ਕਾਲੇ ਹਿਰਨਾ ਰੋਈਆਂ ਫਿਰਨਾ ਸਿੰਘਾਂ ਤੇ, ਤੇਰੇ ਕੀ ਕੁਝ ਲਿਖਿਆ ਤਿੱਤਰ ਤੇ ਮਗਰਾਈਆਂ। ਬਈ ਪਹਿਲਾਂ ਟੱਪਦਾ ਕੰਧ ਕੋਠੜੇ, ਹਾਏ ਪਹਿਲਾਂ ਟੱਪਦਾ ਕੰਧ ਕੋਠੜੇ, ਹੁਣ ਨਾ ਟੱਪ ਜਾਂਦਾ ਖਾਈਆਂ। ਬਈ ਖਾਈ ਟੱਪਦੇ ਦੇ ਲੱਗਿਆ ਕੰਡਾ, ਹਾਏ ਖਾਈ ਟੱਪਦੇ ਦੇ ਲੱਗਿਆ ਕੰਡਾ, ਦੇਵੇ ਰਾਮ ਦਹਾਈਆਂ। ਹਾਏ ਮਾਸ ਤੇਰਾ ਤਾਂ ਕੁੱਤੇ ਨੇ ਖਾਧਾ, ਹਾਏ ਮਾਸ ਤੇਰਾ ਤਾਂ ਕੁੱਤੇ ਨੇ ਖਾਧਾ, ਹੱਡੀਆਂ ਰੇਤ ਰਲਾਈਆਂ, ਹੁਣ ਨਾ ਸਿਆਣਦੀਆਂ ਜੇਠਾਂ ਨੂੰ ਭਰਜਾਈਆਂ, ਹੁਣ ਨਾ ਸਿਆਣਦੀਆਂ ਜੇਠਾਂ ਨੂੰ ਭਰਜਾਈਆਂ, ਹੁਣ ਨਾ ਸਿਆਣਦੀਆਂ। ਓ ਬਈ ਹੀਰ ਦੀ ਖਾਤਰ ਮਰ ਗਿਆ ਰਾਂਝਾ, ਛੱਡਿਆ ਤਖਤ ਹਜ਼ਾਰਾ। ਸੋਹਣੀ ਨੇ, ਹਾਏ ਸੋਹਣੀ ਨੇ ਮਹੀਵਾਲ ਪੱਟਤਾ, ਹਾਏ ਸੋਹਣੀ ਨੇ ਮਹੀਵਾਲ ਪੱਟਤਾ, ਬੈਤਲ ਨੇ ਬਣਜਾਰਾ। ਬਈ ਖੂਹ ਜੋੜਦਾ ਮਰ ਗਿਆ ਮੱਝ ਨੂੰ, ਹਾਏ ਖੂਹ ਜੋੜਦਾ ਮਰ ਗਿਆ ਮੱਝ ਨੂੰ, ਸੀ ਲੈਲਾ ਨੂੰ ਪਿਆਰਾ। ਮੇਰੀ ਮਨ ਪਤਲੋ ਮਿੰਨਤਾਂ ਕਰੇ ਕੁਵਾਰਾ, ਮੇਰੀ ਮਨ ਪਤਲੋ ਮਿੰਨਤਾਂ ਕਰੇ ਕੁਵਾਰਾ, ਮੇਰੀ ਮਨ ਪਤਲੋ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਬਹੁਤ ਵਧੀਆ ਯਾਰ।
ਇਹ ਲੱਗਦਾ ਇਸ਼ਕ ਨੇ ਜ਼ਿਆਦੇ ਪੱਟਤਾ, ਬੱਕਰੀਆਂ ਨੇ ਘੱਟ ਪੱਟ ਲਿਆ।
ਹਾਏ ਬੀਕਨ
ਕਹਿੰਦਾ ਪਿਛਲਾ ਯੁੱਗ ਬਦਲ ਗਿਆ ਯਾਰੋ, ਹੋ ਗਏ ਕੰਮ ਕਲੋਟੇ। ਓਏ ਲਾ ਕੇ ਸਕੀਨੀ ਜਾਣੇ ਔਰਤਾਂ, ਓਏ ਲਾ ਕੇ ਸਕੀਨੀ ਜਾਣੇ ਔਰਤਾਂ, ਬੰਨ ਕੇ ਜਾਂਦੀਆਂ ਜੋਟੇ।
ਬੱਲੇ,
ਓਏ ਜੇ ਕੋਈ ਗੱਲ ਭਲੇ ਦੀ ਬੋਲੇ, ਓਏ ਜੇ ਕੋਈ ਗੱਲ ਭਲੇ ਦੀ ਬੋਲੇ, ਬੋਲ ਬੋਲਦੀਆਂ ਖੋਟੇ।
ਬੱਲੇ,
ਓਏ ਖਿੱਚਵੇਂ ਪਜਾਮੇ ਰੇਬ ਕੁੜਤੀਆਂ, ਓ ਖਿੱਚਵੇਂ ਪਜਾਮੇ ਰੇਬ ਕੁੜਤੀਆਂ, ਜੱਚ ਗਏ ਸੁਨਹਿਰੀ ਗੋਟੇ, ਹੋ ਗਏ ਬੰਦ ਮੁੰਡਿਓ ਪਿਛਲੇ ਰੇਸ਼ਮੀ ਟੋਟੇ,
ਬੱਲੇ, ਹੋ ਗਏ ਬੰਦ ਮੁੰਡਿਓ, ਰੇਸ਼ਮੀ ਟੋਟੇ, ਹੋ ਗਏ ਬੰਦ।
ਓ ਰੌਣਾ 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 ਚੜ੍ਹਨਾ ਸੂਲੀ ਤੇ ਨਹੀਂ ਸੌਖਾ ਜੋਗ ਸੌਖਾ ਜੋਗ ਕਮਾਉਣਾ।
ਕਮਾਉਣਾ,
ਸਾਡੇ ਮੁੰਡੇ ਕੰਮ ਕਰਦੇ ਰੀਝ ਨਾਲ, ਜੋ ਡਾਡੇ ਨੂੰ ਪਾਉਣਾ, ਡਾਡੇ ਨੂੰ ਪਾਉਣਾ। ਵਿੱਚ ਗਿੱਧੇ ਦੇ ਆ ਗਈ ਮੇਲਣ, ਸਿੱਖ ਲਿਆ ਗਾਉਣ, ਸਿੱਖ ਲਿਆ ਗਾਉਣ ਵਜਾਉਣਾ।
ਬੱਲੇ,
ਸਿੰਦੇ ਉਸਤਾਦ ਤੋਂ ਸਿੱਖ ਲਈ ਆ ਕੇ ਬੁਗਚੂ ਨਾਲ ਬੁਗਚੂ ਨਾਲ ਵਜਾਉਣਾ।
ਵਜਾਉਣਾ,
ਵੱਜੀਆਂ ਬੀਨਾਂ ਤੋਂ ਕੀਨਾ ਗਾਣੇ ਚਾਉਣਾ,
ਵੱਜੀਆਂ ਬੀਨਾਂ ਤੋਂ ਕੀਨਾ ਗਾਣੇ ਚਾਉਣਾ, ਵੱਜੀਆਂ ਬੀਨਾਂ ਤੋਂ। ਓ ਬਾਈ ਬੀਕਾਨੇਰ ਤੋਂ ਊਠ ਲਿਆਂਦਾ ਲਾ ਕੇ ਨੋਟ 85, ਸੈਣੇ ਦੇ ਵਿੱਚ ਬਣਦੀ ਝਾਂਜਰ। ਓ ਬਾਈ ਸੈਣੇ ਦੇ ਵਿੱਚ ਬਣਦੀ ਝਾਂਜਰ, ਮੁਕਤਸਰ ਬਣਦੀ ਕਾਠੀ, ਭਾਈ ਬਖਤੌਰੇ ਬਣਦੇ ਟਕੂਏ, ਰੱਲੇ ਬਣੇ ਗੰਡਾਸੀ, ਧੂਰੀ ਸ਼ਹਿਰ ਵਿੱਚ ਬਣਦੀਆਂ ਕਹੀਆਂ। ਓ ਧੂਰੀ ਸ਼ਹਿਰ ਵਿੱਚ ਬਣਦੀਆਂ ਕਹੀਆਂ, ਘਾਸੀਵਾਲ ਪਿੰਡ ਦਾਤੀ, ਗਿੱਦੜਬਾਹੇ ਨਸਵਾਰ ਹੈ ਬਣਦੀ। ਹਾਏ ਗਿੱਦੜਬਾਹੇ ਨਸਵਾਰ ਹੈ ਬਣਦੀ, ਕਸਰ ਰਹੀ ਨਾ ਬਾਕੀ ਨੀ ਬਹਿ ਜਾ ਬੋਤੇ ਤੇ, ਔਰ ਦੀ ਆਖੀ ਨੀ ਬਹਿ ਜਾ ਬੋਤੇ ਤੇ।
ਬਹੁਤ ਵਧੀਆ ਬਾਈ।
ਕੇਲੇ ਕੇਲੇ ਕੇਲੇ, ਬੋਲੀ ਸਾਡੀ ਐ ਚੱਲਦੀ ਜਿਵੇਂ
ਚੱਲਦੇ ਸੜਕ ਤੇ ਠੇਲੇ,
ਚੱਲਦੇ ਸੜਕ ਤੇ ਠੇਲੇ। ਦੱਸ ਮੈਨੂੰ ਦੇਵ ਗਿਆ ਕਿਵੇਂ ਨਿੰਮ ਤੇ ਚੜਨਾ, ਨਿੰਮ ਤੇ ਚੜਨ ਕਰੇਲੇ, ਪਿੱਛੇ ਨਾ ਲੱਗਦੇ ਜੋ ਨਵੇਂ ਬਣਾਏ
ਕਰੇਲੇ,
ਚੇਲੇ।
ਓਏ ਨਵੇਂ ਬਣਾਏ ਚੇਲੇ, ਦੁਨੀਆ ਮਤਬਲ ਦੀ, ਲੁੱਟ ਲੋ ਭਰਾਵੋ
ਮੇਲੇ, ਦੁਨੀਆ ਮਤਲਬ ਦੀ,
ਲੁੱਟ ਲੋ ਭਰਾਵੋ ਮੇਲੇ, ਦੁਨੀਆ ਮਤਲਬ ਦੀ।
ਲੈ ਜੀ ਹੁਣ ਤੁਹਾਨੂੰ ਗੁਰੂ ਚੇਲੇ ਦੀਆਂ ਸੁਣਾਉਣਾਗਾ। ਉਹ ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ, ਉਹ ਕੰਮ ਸਿੱਖ ਕੇ ਹੋਰ ਤੋਂ ਗੁਰੂ ਕੋਈ ਹੋਰ ਬਣਾ ਜਾਂਦੇ।
ਵਾਹ ਬਈ।
ਉਹ ਜਿਹੜਾ ਉਂਗਲੀ ਫੜ ਸਿਖਾਵੇ ਗੁਰੂ ਤਾਂ ਉਹੀ ਹੁੰਦਾ ਏ। ਆ ਸੌਦੇ ਦਿਲਾਂ ਦੇ ਸੱਜਣੋ ਕੋਈ ਵਪਾਰ ਨਹੀਂ ਹੁੰਦੇ। ਹਾਏ ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਝੱਲ ਸਕਦੇ, ਇਸੇ ਲਈ ਫੱਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਮੇਰੇ ਚੇਲੇ ਦਾ ਗੀਤ ਆ ਗਿਆ।
ਮਾਈਕ, ਮਾਈਕ।
ਨਾ ਮੇਰੇ ਚੇਲੇ ਦਾ ਲਿਖਿਆ ਹੋਇਆ ਤੇ ਮੇਰੇ ਚੇਲੇ ਦਾ ਗਾਇਆ ਹੋਇਆ ਕੇ ਜੇ ਖਾਨ।
ਉਹ ਮਾਈਕ ਲਾ ਕੇ ਇੱਧਰ ਲਾ ਲਓ।
ਕੇ ਜੇ ਖਾਨ ਆ।
ਉਧਰ ਲਾਵਾਂ।
ਉਹ ਮੇਰੇ ਚੇਲੇ ਦਾ।
ਦੂਜਾ ਲਾਉਣਾ।
ਦੂਜਾ ਵੀ ਲਾ ਲੈ, ਦੂਜਾ ਵੀ।
ਕਈ ਵਾਰੀ ਕੱਢ ਕੇ ਦੇਖਣਾ ਹੋਵੇ ਨਾ, YouTube ਤੇ ਕੇ ਜੇ ਖਾਨ ਭਰ ਲਿਓ।
ਅੱਛਾ ਜੀ।
ਬਾਈ ਆਪਣਾ ਕਿਹੜਾ ਪਿੰਡ ਆ?
ਮੇਰੇ ਚੇਲੇ ਦੇ ਮੇਰਾ ਪਿੰਡ ਆ ਗੰਡਾ ਸਿੰਘ ਵਾਲਾ।
ਤੁਸੀਂ ਵੀ ਬੱਕਰੀਆਂ ਦਾ ਸ਼ੌਂਕ ਰੱਖਦੇ ਹੋ?
ਬੱਕਰੀਆਂ ਦਾ ਸ਼ੌਂਕ ਪੂਰਾ ਫੁੱਲ ਬਟਾ ਫੁੱਲ।
ਸੁਣਾ ਦੇ ਬਈ ਘੈਂਟ ਜਿਹੀ ਬੋਲੀ, ਹੁਣ ਮਾਈਕ ਲੱਗਿਆ।
ਕਹਿੰਦਾ ਬੱਕਰੀ ਪਾਲਣਾ ਹੈ ਨਹੀਂ ਕੰਮ ਸੁਖਾਲਾ।
ਹਾਂਜੀ।
ਬੱਕਰੀ ਪਾਲਣਾ ਹੈ ਨਹੀਂ ਕੰਮ ਸੁਖਾਲਾ, ਮਿਹਨਤ ਕਸਰਤ ਕਰਨੀ ਪੈਂਦੀ, ਗਰਮੀ ਹੋਵੇ ਜਾਂ ਪਾਲਾ।
ਪਾਲਾ।
ਨਾਲ ਸੌਂਖ ਦੇ ਆਵਾਂ ਮੇਲੇ ਤੇ ਹੁੰਦੀ ਆ ਲਾਲਾ ਲਾਲਾ, ਉਹ ਮਸ਼ਹੂਰ ਗਿਆ ਮੇਲਾ ਕਾਲੇ ਕਿਆਂ ਵਾਲਾ। ਇਹ ਜਿਹੜਾ ਕਾਲੇ ਕਿਆਂ ਦਾ ਮੇਲਾ, ਇੱਥੇ ਹਰ ਇੱਕ ਪਿੰਡ ਤੋਂ ਬੰਦਾ ਆਉਂਦਾ, ਹਰ ਇੱਕ ਸ਼ਹਿਰ ਤੋਂ ਆਉਂਦਾ, ਹਰ ਇੱਕ ਜ਼ਿਲ੍ਹੇ ਤੋਂ ਆਉਂਦਾ ਗਾ।
ਜ਼ਿਲ੍ਹੇ ਤੋਂ ਆਉਂਦਾ, ਸਹੀ ਹੈ।
ਐਸਾ ਕੋਈ ਜ਼ਿਲ੍ਹਾ ਮੇਰੇ ਹਿਸਾਬ 'ਚ ਰਹਿੰਦਾ ਨਹੀਂ ਹੈਗਾ ਵੀ ਜਿਹੜਾ ਨਾ ਕਾਲੇ ਕੇ ਮੇਲੇ ਤੇ ਆਉਂਦਾ ਹੋਵੇ।
ਇਹ ਤਾਂ ਹੈ।
ਇਹ ਮੇਲੇ ਤੇ ਬਾਬੇ ਮਾਈ ਦੀ ਚੌਂਕੀ ਭਰਾਉਣ ਆਉਂਦੇ ਨੇ।
ਹਾਂਜੀ।
ਹੋਰ ਦੱਸੋ।
ਧੰਨਵਾਦ ਬਾਈ ਬਹੁਤ ਬਹੁਤ, ਤੇ ਆਪਦਾ ਬਾਈ ਨਾਂ ਤੇ ਨੰਬਰ ਜ਼ਰੂਰ ਦੱਸ ਦਿਓ।
ਮੇਰਾ ਨਾਮ ਹੈਗਾ ਸਿੰਦਾ ਖਾਨ, ਪਿੰਡ ਗੁਰਬਖਸ਼ਪੁਰਾ, ਗੰਡਾ ਸਿੰਘ ਵਾਲਾ। ਮੇਰਾ ਮੋਬਾਈਲ ਨੰਬਰ ਹੈਗਾ 98153 44173।
ਬਾਈ ਤੂੰ ਵੀ ਦੱਸ ਦੇ ਆਪਦਾ ਮੋਬਾਈਲ ਨੰਬਰ।
ਨੰਬਰ ਮੋਬਾਈਲ ਚੋਂ ਕੱਢਣਾ।
ਪਹਿਲਾਂ ਗਾਣੇ ਬਾਹਲੇ ਜ਼ਿਆਦਾ, ਨੰਬਰ ਨਹੀਂ ਯਾਦ।
ਬਾਹਲੇ ਜ਼ਿਆਦਾ ਤੇਰੇ, ਸਹੀ ਗੱਲ ਹੈ।
ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ, ਕੋਈ ਨੀ, ਬਾਅਦ ਚ ਦੇ ਦੇ।
9569 ਵੀਰੇ, ਮੋਬਾਈਲ ਤੇ 083।
ਠੀਕ ਆ ਬਾਈ, ਧੰਨਵਾਦ ਬਾਈ ਸਾਰਿਆਂ ਦਾ ਜੀ।
ਆ।